ਵਾੜ ਨੰਬਰ 13 ਦੇ ਵਿੱਚ ਇਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਪੁਜਾਰਾਣੀ ਖੜੇ ਨੇ ਸੋ ਅੱਜ ਜਿਹੜਾ ਪਾਰੀ ਕੱਟ ਕੀਤਾ ਗਿਆ ਜਿੱਥੇ ਅੱਜ ਹਰਦੀਪ ਸਿੰਘ ਮੁੰਡਿਆ ਕੈਪਟਨ ਮੰਤਰੀ ਪਹੁੰਚੇ ਗਏ। ਗਲਤ ਕਰਾਂਗੇ ਵਿਚਕਰ ਮਜੀਦੋ ਪਹਿਲਾਂ ਤਾਂ ਸਵਾਗਤ ਹੈ ਚੈਨਲ ਦੇ ਵਿੱਚ। ਹੋਰ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਉਹ ਉਮੀਦਵਾਰ ਪੜਿਆ ਗਿਆ ਆਮਨਕਟ। ਪਹਿਲਾਂ ਤਾਂ ਸਾਰਿਆਂ ਨੂੰ ਵਾਈ ਗੁਰੂ ਜੀ ਦਾ ਖਾਲਸਾ ਵਾਈ ਗੁਰੂ ਜੀ ਦੀ ਖਤੇ। ਔਰ ਮੇਰਾ ਸਭ ਤੋਂ ਵੱਡਾ ਮੇਰਾ ਸਤਗੁਰੂ ਦਾ ਜਿਹੜਾ ਨਾਰਾ ਜੈ ਸ਼੍ਰੀ ਹਰਿ ਮਿਲਾਪ। ਮੈਂ ਆਪਣੇ ਵਾਰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਆਂ। ਜਿਨ੍ਹਾਂ ਨੇ ਇਹ ਨਿਮਾਣੀ ਜੀਤੀ ਨੂੰ ਇੰਨਾ ਮਾਨ ਬਖਸ਼ਿਆ ਅੱਜ ਤੁਸੀਂ ਸਾਰਾ ਇਕੱਠ ਦੇਖ ਲਿਆ ਮੈਂ ਪਹਿਲੇ ਵੀ ਆਪਣੇ ਆਨੰਦਪੁਰ ਵਿੱਚ ਆਪਣੇ ਵਾਰਡ ਦੀ ਸੇਵਾ ਕਰਦੀ ਹਾਂ ਕਰਦੀ ਰਹੀ ਹਾਂ ਹੁਣ ਵੀ ਇਸ ਤੋਂ ਵੱਧ ਵੱਧ ਕੇ ਸੇਵਾ ਕਰਾਂਗੀ ਹਾਂ ਕੀ ਦੇਖਦੇ ਹਾਂ ਕਿਸਾ ਦੇ ਦੋ ਵੀ ਅੱਜ ਵਾਰਡ ਦੇ ਵਿੱਚ ਤਾਂ ਪਹਿਲਾਂ ਵੀ ਤੁਸੀਂ ਕਾਫੀ ਲੰਬੇ ਸਮੇਂ ਤੋਂ ਜਿਹੜੇ ਆ ਜੋ ਤੁਹਾਨੂੰ ਦੇ ਦੇ ਰਹੇ ਹਾਂ ਦੇ ਆ ਰਹੇ ਹਾਂ ਸੇਵਾ ਦੇ ਵਿੱਚ ਪਰ ਕਿਹੜੇ ਕੰਮ ਨੇ ਕਿਹੜੇ ਮੁੱਦੇ ਨੇ ਵਾਰਡ ਦੇ ਵਿੱਚ ਤੁਹਾਨੂੰ ਦਾ ਕੀ ਕੰਮ ਆਇਆ ਪਰਫਾਰਮ ਦੇਖੋ ਮੇਰੇ ਹਸਬੰਦ ਰਾਜੀਪਾਟੀਆਂ ਨੇ ਤੁਹਾਨੂੰ ਦੱਸਿਆ ਕੋਈ ਵੀ ਇੱਕ ਵੀ ਆ ਕੇ ਦੱਸ ਦੇਵੇ ਵੀ ਨੀਲਾ ਕਾਡ ਕਿੰਨੇ ਬਣਾਇਆ ਰਾਜਦੀ ਪਾਰਟੀਆਂ ਨੇ ਅਗਰ ਇਟ ਬਾਲਿਆਂ ਤੇ ਪੈਸੇ ਆਏ ਆ ਤੇ ਰਾਜਦੀ ਪਾਰਟੀਆਂ ਨੇ ਕੋਈ ਪੈਨਸ਼ਨ ਲੱਗੀ ਆ ਰਾਜਦੀ ਪਾਰਟੀਆਂ ਨੇ ਅਗਰ ਸਾਡੇ ਰਾਜਦੀ ਪਾਰਟੀਆਂ ਮੇਰੇ ਹਸਬੰਦ ਨੇ ਇਹਨਾਂ ਨੂੰ ਕਿਸੇ ਨਾਲ ਇਹ ਨਹੀਂ ਹੈਗਾ ਕੋਈ ਛੋਟਾ ਬੰਦਾ ਕੋਈ ਵੱਡਾ ਵੱਡਾ ਉਹਨਾਂ ਵਾਸਤੇ ਸਾਰੇ ਇੱਕ ਬਰਾਬਰ ਨੇ ਰਾਜੀ ਪਾਰਟੀ ਮੰਜੂਰ ਨੇ ਟ੍ਰੇਡਿੰਗ ਦੇ ਪ੍ਰਧਾਨ ਹੋ ਰਾਜੀ ਪਾਰਟੀ ਜੀ ਪਹਿਲਾਂ ਅੱਜ ਬਹੁਤ ਵਧੀਆ ਕਾਟ ਕਿਡਾ ਫੋਟੋ ਲੈ ਕੀਤਾ ਗਿਆ ਵਾ ਹਰਦੀਪ ਮੁੰਡੇ ਕੈਬਨ ਮੰਤਰੀ ਪਹੁੰਚੇ ਨੇ ਪਹਿਲਾਂ ਤਾਂ ਕੀ ਹੁੰਦੇ ਸੀ ਸਾਰੇ ਨੋ ਪਹਿਲਾਂ ਤੁਹਾਡੇ ਪੱਤਰਕਾਰਾਂ ਵੀਰਾਂ ਦਾ ਵੀ ਮੈਂ ਧੰਨਵਾਦ ਕਰਨਾ ਚਾਹੁੰਨਾ ਕਿ ਜਿਹੜਾ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਤੁਸੀਂ ਸਾਡੇ ਨਾਲ ਆ ਕੇ ਖੜੇ ਹੋ ਤੁਹਾਡੇ ਸਾਰੇ ਪੱਤਰਕਾਰਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਪਰਦੀਪ ਸਿੰਘ ਮੁੰਡਿਆ ਜੀ ਸਾਡੇ ਕੈਬਨੈਟ ਮੰਤਰੀ ਬਹੁਤ ਹੀ ਸਾਡੇ ਸਤਿਕਾਰਯੋਗ ਨੇ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਟਿਕਟ ਦੇ ਕੇ ਨਵਾਜਿਆ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਬਹੁਤ ਹੀ ਸਤਿਕਾਰਯੋਗ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਸਮੁੱਚੀ ਲੀਡਰਸ਼ਿਪ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਕਰਦੇ ਸਾਨੂੰ ਟਿਕਟ ਦੇ ਕੇ ਨਵਾਜਿਆ। ਬਾਕੀ ਜਿਹੜੇ ਪਿੰਡ ਦੇ ਸਾਡੇ ਵਾਸੀ ਨੇ ਬੜੇ ਹੀ ਸਤਿਕਾਰਯੋਗ ਭੈਣ ਭਰਾ ਸਾਡੇ ਵੱਡੇ ਬਜ਼ੁਰਗ ਬੜਾ ਹੀ ਸਤਿਕਾਰਯੋਗ ਨੇ ਬੜਾ ਹੀ ਧੰਨਵਾਦ ਕਰਦੇ ਆ ਉਹਨਾਂ ਦਾ। ਕਿ ਜਿਨ੍ਹਾਂ ਨੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇਹਨਾਂ ਕੱਟ ਕਰਕੇ ਦਿਖਾਤਾ ਹੈ। ਤੇ ਤੁਸੀਂ ਆਪ ਵੀ ਦੇਖਿਆ ਠਾਠਾ ਮਾਰਦਾ ਕੱਟ ਜਿਹੜਾ ਕੀ ਅੱਜ ਦੱਸ ਕੇ ਚਲਾ ਗਿਆ। ਵੀ ਇਹਨਾਂ ਦਾ ਮੈਂ ਕਿਹੜੀਆਂ ਗਹਿਰਾਈਆਂ ਤੋਂ ਧੰਨਵਾਦ ਕਰਾਂ। ਬਾਕੀ ਜਿੰਨਾ ਵੀ ਇਹਨਾਂ ਨੂੰ 13 ਨੰਬਰ ਵਾਰ ਜਾਂ ਅਨੰਦਪੁਰ ਦਾ ਜਿੰਨਾ ਵੀ ਕੰਮ ਹੈ। ਅਸੀਂ ਅੱਗੇ ਵੀ ਕੀਤਾ ਤੇ ਉਨਾ ਹੀ ਵੱਧ ਤੋਂ ਵੱਧ ਅੱਗੇ ਵਾਸਤੇ ਵੀ ਕਰਾਂਗੇ ਕਿ ਕੀ ਦੇਖਦੇ ਹਾਂ ਮੁਕਾਬਲਾ ਕਿਹੜਾ ਪੜਨਾਂ ਦੇ ਦੇਖੋ ਮੁਕਾਬਲਾ ਦੂਸਰੇ ਪਾਸੇ ਮੇਰੇ ਛੋਟਾ ਭਰਾ ਖੜਾ ਸਣੀ ਉਹ ਵੀ ਸਤਿਕਾਰਯੋਗ ਨੇ ਸਾਡੇ ਅਸੀਂ ਕਿਸੇ ਬਾਰੇ ਕੋਈ ਮਾੜਾ ਚੰਗਾ ਨਹੀਂ ਕਰਨਾ ਚਾਹੁੰਦੇ ਨਾ ਹੀ ਅਸੀਂ ਕਹਿਣਾ ਅਸੀਂ ਆਪਣੀ ਮਿਹਨਤ ਕਰਨੀ ਹੈ ਅਸੀਂ ਵਾਰਡ ਦੇ ਵਿੱਚ ਮਿਹਨਤ ਕਰਾਂਗੇ ਔਰ ਜਿਆਦਾ ਤੋਂ ਜਿਆਦਾ ਕੰਮ ਕਰਾਂਗੇ ਸੋ ਅਸੀਂ ਵਾਰਡ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਵੱਧ ਤੋਂ ਵੱਧ ਵੋਟ ਪਾ ਕੇ ਜਿਆਦਾ ਤੋਂ ਜਿਆਦਾ ਲੀਡ ਲਾਂਕ ਦਿਤਾਓ ਸੋ ਸਾਡਾ ਵੀ ਮਾਣ ਵਧੇ ਸਾਡਾ ਹੌਸਲਾ ਵੀ ਵਧੇ ਔਰ ਅਸੀਂ ਅੱਗੇ ਨਾਲੋਂ ਜ਼ਿਆਦਾ ਕੰਮ ਕਰੀਏ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਇਹ ਜਿਹੜਾ ਵਾਰ ਵਰਸੇ ਵਿੱਚ ਮੌਜੂਦ ਤੇ ਕੀ ਕੰਮ ਕਰੂਗਾ ਮੈਡਮ ਕਿਸ ਤਰ੍ਹਾਂ ਦਾ ਹੰਗਾਰਾ ਮਿਲ ਰਿਹਾ ਹੈ ਅਦੀਪਤ ਭੋ ਵਰਿਆ ਮੰਦਰ ਦਿੰਦੀ ਆ ਸਤਿਕਾਰ ਦਿੰਦੇ ਸਾਡੀ ਭਾਬੀ ਜੀ ਔਰ ਸਾਡਾ ਵੀਰ ਜੀ ਸਾਰੇ ਪਿੰਡ ਦਾ ਧੰਨਵਾਦ ਕਰਦੇ ਆ ਇੰਨਾ ਪਿਆਰ ਮਿਲਦਾ ਹੈ ਬੱਚਿਆਂ ਤੋਂ ਲੈ ਕੇ ਬੜਿਆਂ ਤੱਕ ਬਜੂਲਟਾ ਤੱਕ ਮਿਲਦਾ ਹੈ ਵੀ ਇੰਨਾ ਪਿਆਰ ਦਿੰਦੇ ਆ ਵੀ ਬਹੁਤ ਜ਼ਿਆਦਾ ਪਿਆਰ ਦਿੰਦੇ ਆ ਰਾਜੂ ਪਾਟਿਆ ਜਿੰਦਾਬਾਦ ਰਾਜੂ ਪਾਟਿਆ ਜਿੰਦਾਬਾਦ ਜਿੱਤੇ ਦੇਖ ਸਕਦੇ ਹੋ ਹੋਰ ਵੀ ਇੱਥੇ ਬੋਟਰ ਸਕਟਰ ਨਾਲ ਕਰੇ ਪਹਿਲਾਂ ਤਾਂ ਕੀ ਕਹੋਗੇ ਮੇਰੇ ਵੱਡੇ ਦੀਦੀ ਨਹੀਂ ਮੇਰੇ ਜਠਾਨੀ ਨੇ ਇਹ 10 ਸਾਲ ਤੋਂ ਜਿੱਤਵੇ ਆ ਰਹੇ ਨੇ ਇਹਨਾਂ ਨੇ ਇੰਨੇ ਕੰਮ ਕੀਤੇ ਆ ਕਿ ਮੈਨੂੰ ਪੱਕਾ ਵਿਸ਼ਵਾਸ ਕਿ ਇਹ ਹੁਣ ਵੀ ਪੱਟੀ ਲੀਡ ਨਾਲ ਜਿੱਤ ਕੇ ਆਉਂਦੇ ਕਿੰਦਾਂ ਦੇ ਕੰਮ ਰਹਿੰਦੇ ਪਹਿਲਾਂ ਦੇ ਸਾਡੇ ਅੱਠ ਤੋਂ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿੰਨੇ ਕਿੰਨੇ ਵੱਡੇ ਵੱਡੇ ਕੰਮ ਹੁੰਦੇ ਔਰ ਲੋਕ ਕਿੰਨੇ ਸਾਥ ਨੇ ਇਹਨਾਂ ਦੇ ਨਾਲ ਇਸ ਵਾਰ ਵੀ ਬੇਚਤਨਾ ਹੋਏਗਾ ਕੀ ਲੀਡ ਲੀਡ ਜਿੱਤਣ ਇਸ ਵਾਰ ਵੀ ਇਹ ਪਹਿਲੇ ਦੀ ਜਿਦਾਂ ਜਿੱਦਾਂ ਪਹਿਲਾਂ ਕੰਮ ਕਰਦੇ ਆ ਰਹੇ ਨੇ ਪੱਕਾ ਇਸ ਵਾਰ ਵੀ ਉੱਤੇ ਹੀ ਕੰਮ ਕਰਨਗੇ ਜਿਦਾਂ ਪਹਿਲਾਂ ਕਰਦੇ 10 ਸਾਲਾਂ ਤੋਂ ਕਰਦੇ ਆ ਰਹੇ ਸਾਡੇ 10 ਸਾਲ ਤੋਂ ਜਿੱਦਦੇ ਆ ਰਹੇ ਨੇ ਤੇ ਲੋਕਾਂ ਦੇ ਕੰਮ ਕਰਦੇ ਆ ਰਹੇ ਨੇ ਔਰ ਸਭ ਦੇ ਕੰਮ ਕਰਾਏ ਨੇ ਇਹਨਾਂ ਨੇ ਕੋਈ ਵੀ ਆਜ ਇਨਸਾਨ ਨਹੀਂ ਹੈਗਾ ਜੋ ਇਹਨਾਂ ਕੋਲ ਵੰਝਾ ਗਿਆ ਹੋਵੇ ਹਰ ਟਾਈਮ ਸੇਵਾ ਦੇ ਵਿੱਚ ਹਾਜ਼ਰ ਨੇ ਲੋਕਡਾਊਨ ਦੇ ਵਿੱਚ ਇਹਨਾਂ ਨੇ ਖੂਬ ਸੇਵਾ ਕੀਤੀ ਹੈ ਦਸ ਲੱਗਦਾ 라ਸ਼ਨ ਵੰਡੇ ਆ ਜੀ ਕੋਈ ਕੋਈ ਵੰਡਦਾ ਨਹੀਂ ਹੈਗਾ ਸਭ ਨੂੰ 라ਸ਼ਨ ਵੰਡਿਆ ਹੈ ਤੇ ਉਹ ਖੂਬ ਸੇਵਾ ਕਰਦੇ ਨੇ ਤਨ ਮਨ ਨਾਲ ਸੇਵਾ ਕਰਦੇ ਨੇ ਜੀ ਸਾਡੇ ਦਾਦੇ ਪਰਵਾਂਦੇ ਸ਼ੁਰੂ ਤੋਂ ਕਾਂਗ ਦਾ ਸਾਨੂੰ ਵੋਟ ਪਾ ਰਹੇ ਨੇ ਪੌਂਦੇ ਵੀ ਅਸੀਂ ਹਸੀ ਪਾ ਰਹੇ ਆ ਠੀਕ ਹੈ ਪਰ ਇਸ ਵਾਰ ਇਹ ਤਾਂ ਜਿਵੇਂ ਦਸਹਿਰਾ ਮਨਾਉਂਦੇ ਆ ਨਾ ਅਸੀਂ ਇਹ ਕਿਤੇ ਪ੍ਰਤੀਕ ਦਾ ਉਹ ਦਸਰੇ ਹਿਸਾਬ ਨਾਲ ਰਾਜੀਪਾਟੀਆਂ ਨਾਲ ਖੜੇ ਆ